ਸਾਹਮਣੇ ਬੋਲੂਗਾ ਨਾਲੇ।
ਦੱਸ।
ਠੀਕ ਹੈ, ਠੀਕ ਹੈ, ਸਾਹਮਣੇ ਬੋਲੂਗਾ ਇੱਥੇ ਲਿਸਟ।
ਅੰਦਰ ਵਾੜ ਕੇ ਗੱਲ ਨਹੀਂ ਕਰਨੀ।
ਬਾਹਰ ਆਓ, ਬਾਹਰ ਬੈਠੋ।
ਮੈਂ ਸਾਰੀ ਸਾਰੀ ਐਕਸਰਸਾਈਜ਼ ਕਰਕੇ ਆਇਆ। ਆਪਾਂ ਇਹਨਾਂ ਤੋਂ ਬੁਲਾ ਲੈਂਦੇ ਹਾਂ ਤੇ
ਰੋਪੜ ਦਾ ਹੈਪੀ ਹੈ, ਰੋਪੜ ਦਾ ਹੈਪੀ ਦਾ ਆ, ਰੋਪੜ ਦਾ ਆਉਂਦਾ ਕੰਮ ਜ਼ਿਆਦਾ ਆਇਆ ਕਰਦਾ। ਇਹ ਮੌਕੇ ਪਰ ਜਾਣਗੇ ਰੋਪੜ ਦਾ ਦਾ ਕਰ ਫੋਨ।
ਇਸ ਤੋਂ ਇਲਾਵਾ ਇਹਨਾਂ ਨੇ ਹੋਰ ਬਾਕੀ ਬੰਦੇ ਕਿੱਥੇ ਨੇ? ਹੋਰ ਲਿਸਟ ਕਿੱਥੇ ਹੈ? ਤੁਸੀਂ ਟੋਟਲ ਲਿਸਟ ਦੱਸੋ ਜਿਹੜਾ ਚੱਲਦਾ ਹੈ ਤੁਹਾਡਾ।
ਹੈਲੋ।
ਠੀਕ ਆ। ਇਹਨਾਂ ਨੇ ਸਾਨੂੰ ਹੁਣ ਅਸੀਂ ਜਦੋਂ ਕੋਈ ਵੀ ਤੇ ਮੈਜੋਰਟੀ ਦੀ ਗੱਲ ਆਉਂਦੀ ਹੈ, ਚਾਹੇ ਉਹ ਸੂਬਾ ਸਰਕਾਰ ਹੋਵੇ, ਸੈਂਟਰ ਦੀ ਹੋਵੇ ਜਾਂ ਕੋਈ ਵੀ ਪੋਸਟ ਹੋਵੇ ਜਿੱਥੇ ਪ੍ਰਧਾਨ ਇੱਕ ਲੱਗਾ ਤੇ ਤੁਸੀਂ ਚੈਲੰਜ ਕਰ ਰਹੇ ਕਿ ਇੱਕ ਮੈਜੋਰਟੀ ਨਹੀਂ ਹੈਗੀ, ਸਾਡਾ ਕੰਮ ਹੈ ਪਹਿਲਾਂ ਉਹਨੂੰ ਮੌਕਾ ਦੇਣਾ ਵੀ ਭਾਈ ਤੂੰ ਮੈਜੋਰਟੀ ਸਾਬਤ ਕਰ, ਤੂੰ ਮੈਜੋਰਟੀ ਹੈ ਕਿ ਨਹੀਂ ਹੈ।
ਠੀਕ ਹੈ।
ਹੁਣ ਤੱਕ ਠੀਕ ਹੈ ਸਾਰੀ ਗੱਲ? ਇਹਨਾਂ ਨੇ ਸਾਨੂੰ ਪਚਾਸੀ ਬੰਦਿਆਂ ਦੀ ਲਿਸਟ ਦਿੱਤੀ ਹੈ ਕਿ ਪਚਾਸੀ ਬੰਦੇ ਸਾਡੇ ਨਾਲ ਨੇ।
ਆਪਣੀ ਵੀ ਦੇ ਦੇ ਇੱਕ ਸੌ ਤਿੰਨ ਵਾਲੀ, ਪੰਜ ਵਾਲੀ, ਸਾਡੇ ਵੀ ਫੈਨ ਇੱਕ ਸੌ ਪੰਜ।
ਕਾਪੀ ਦੇ ਦਿਓ, ਕਿੱਥੇ ਹੈ?
ਆਪਣੀ ਵੀ ਦੇ ਦਿਓ।
ਹੁਣ ਇਹਨਾਂ ਦੇ ਪਚਾਸੀ ਵੈਰੀਫਾਈ ਹੋਣੇ ਤੇ ਤੁਹਾਡੇ ਇੱਕ ਸੌ ਤਿੰਨ, ਠੀਕ ਹੈ ਗੱਲ, ਇਹ ਵੀ ਕਰ। ਠੀਕ ਹੈ, ਕਿਉਂਕਿ ਜੇ ਪਚਾਸੀ ਤੇ ਇੱਕ ਸੌ ਤਿੰਨ ਲਾਈਏ ਆਪਾਂ, ਜਿਹੜੇ ਇੱਕ ਸੌ ਅਠਾਸੀ ਬਣਾ ਰਹੇ ਆ, ਉਹਦੇ ਵਿੱਚ ਕੋਈ ਐਸਾ ਬੰਦਾ ਜਿਹੜਾ ਗੱਡੀ ਵੇਚ ਗਿਆ ਹੋਵੇ, ਉਹਦੀ ਵੋਟ ਨਹੀਂ ਗਿਣੀ ਜਾਣੀ। ਕੋਈ ਐਸਾ ਬੰਦਾ ਜਿਹਦੀ ਅਹ, ਜਿਹੜਾ ਡਰਾਈਵਰ ਹੋਵੇ, ਉਹਦੀ ਵੋਟ ਨਹੀਂ ਗਿਣੀ ਜਾਣੀ। ਵੋਟ ਸਿਰਫ ਮਾਲਕ ਦੀ ਹੈ। ਠੀਕ ਹੈ ਨਾ ਜੀ, ਕਲੀਅਰ?
ਉਹ ਦਰੁਸਤੀ ਕਰਿਆ ਜੀ ਦੋਨੇ ਲਿਸਟਾਂ ਨੂੰ ਦਰੁਸਤੀ ਕਰਿਆ ਵੀ ਸਹੀ ਕਿਹੜੀ ਗੱਲ। ਹਾਂ, ਦਰੁਸਤੀ ਹੋ ਗਈ। ਉਹ ਅਸੀਂ ਹਾਂ।
ਇਸੇ ਇਸੇ ਕਰਕੇ ਤਾਂ ਤੁਹਾਨੂੰ ਅੰਦਰ ਬੁਲਾ ਰਹੇ ਸੀ ਇੱਕ ਇੱਕ ਕਰਕੇ।
ਦੋਨਾਂ ਲਿਸਟਾਂ ਦੀ ਦਰੁਸਤੀ, ਦੋਨਾਂ ਲਿਸਟਾਂ ਦੀ ਦਰੁਸਤੀ ਕੀਤੀ ਜਾਵੇ ਜੀ, ਸਹੀ ਹੋ।
ਟਾਈਮ ਲੱਗਦਾ ਨਾ।
ਹਾਂ, ਹਾਂਜੀ।
ਤਾਂ ਹੀ ਤਾਂ ਤੁਹਾਨੂੰ ਅੰਦਰ ਬੁਲਾ ਰਹੇ ਸੀ, ਤੁਸੀਂ ਬਾਹਰ।
ਤੁਸੀਂ ਜੀ ਬੰਦਿਆਂ ਦੇ ਨਾਮ ਬੋਲ ਦੋ, ਇਹਦੇ ਵਾਲੇ ਪਚਾਸੀ ਦੇ ਨਾਂ ਬੁਲਵਾ ਦਿਓ ਕਿਸੇ ਤੋਂ। ਜਿਹੜਾ ਇੱਧਰ ਅ, ਹੋਊਗਾ ਠੀਕ ਹੈ, ਜਿਹੜਾ ਨਹੀਂ ਹੋਊਗਾ ਨਾ ਦੇ ਦੂਗਾ।
ਦੇਖੋ
ਤੁਹਾਡੇ ਕੋਲ ਹੈਗੇ ਬੰਦੇ।
ਜੇ ਤੁਹਾਡੇ ਕੋਲ ਹੈਗੇ, ਕੱਢ ਲਓ ਉਹਨੂੰ। ਜੇ ਤੁਹਾਡੇ ਕੋਲ ਸਾਈਨ ਹੈਗੇ ਪਚਾਨਵੇਂ ਅਠਾਨਵੇਂ, ਯਾਰ ਗੱਲ ਹੈ, ਤੁਹਾਡੇ ਕੋਲ ਪਚਾਨਵੇਂ ਅਠਾਨਵੇਂ ਦੇ ਸਾਈਨ ਹੈਗੇ ਆ, ਕੈਂਸਲ ਕਰ ਦੋ। ਹੈਗੇ ਤਾਂ ਗੱਲ ਕਰੋ, ਤੁਹਾਡੇ ਨਹੀਂ ਆਉਂਦੇ। ਆਹ ਬੋਲੂ ਲੜੂਗਾ ਬੰਦਾ। ਬੰਦੇ ਨੇ ਬੰਨਿਆ ਵਾ ਕੋਈ
ਭਾਜੀ, ਕੱਲੇ ਕੱਲੇ ਨੂੰ ਅਸੀਂ ਤਸੱਲੀ ਕਿੱਥੇ ਕਰਦੇ ਨਾਲ ਦਾ ਸਾਡੇ ਨਾਲ ਹੈ।
ਬੰਨਿਆ ਕੋਈ? ਤੁਹਾਡਾ ਵੋਟ ਇਹ ਵੀ ਮਬਲਾ ਲਾਉਂਗਾ, VOTING ਦਾ ਵੀ ਟਾਈਮ ਰਖਾਉਂਗੇ। ਗੱਲ ਕਰ, ਕੱਲੀ ਕੱਲੀ ਵੋਟ ਪਾਉਂਗੇ, ਆਪਰੇਟਰ ਮੁਤਾਬਕ ਵੋਟ ਪਾਓ।
ਸਰ, ਜਿਵੇਂ ਵੋਟਾਂ ਪੈਂਦੀ, ਹਾਜ਼ਰ ਬੰਦੇ ਵੋਟ ਪਾਈ।
ਤੁਸੀਂ ਇਹ ਸੋਚਦੇ ਯਾਰ ਜੇ ਕੀ ਕਰਦੇ ਕੋਈ ਗੱਲ ਹੈ?
ਕਿਤੇ ਵੀ ਵੋਟ ਪੈਂਦੀ, ਹਾਜ਼ਰ ਬੰਦੇ ਵੋਟ ਪੈਂਦੀ, ਗੈਰ ਹਾਜ਼ਰ
ਵੋਟ ਹਾਜ਼ਰੇ ਪਾਉਂਗੇ, ਵੋਟ ਗੈਰ ਹਾਜ਼ਰ। ਵੋਟ ਹੁਣ ਪੈਣ ਲੱਗੀ ਜਦ ਵੋਟ ਕੱਲ ਪਰਸੋਂ ਨੂੰ ਪਾਉਂਗੇ, ਹਾਜ਼ਰ ਪਾਉਂਗੇ ਡੱਬੇ 'ਚ ਔਰ ਆਪਰੇਟਰ ਮੈਂ ਆਰਸੀ ਆਰਸੀ
ਵੋਟ ਨਹੀਂ ਪੈ ਰਹੀ।
ਲੈ ਹੁਣ ਕੱਲ ਪਰਸੋਂ ਪਤਾ ਗਿਆ, ਉਹ ਹੁਣ ਇਹ ਕੱਲ ਪਰਸੋਂ ਅੱਜ ਕਿਆ ਹੋ ਰਿਹਾ?
ਪਰ ਆ ਗਿਆ।
ਇਹ ਕਿਆ ਹੋਇਆ ਕਰਦਾ ਹੁਣ ਕੱਲ ਪਰਸੋਂ ਪਰ ਆ ਗਿਆ।
ਗੱਲ ਉਹੀ ਆ ਵੀ ਆਪਾਂ ਵੀ ਨਹੀਂ ਮੰਨਦੇ ਤੇ ਕੁਝ ਗੱਲਾਂ ਨੂੰ ਉਹ ਵੀ ਨਹੀਂ ਮੰਨਦੇ, ਜਿਹਦੇ ਕਰਕੇ ਇਹ ਪ੍ਰੋਬਲਮ ਹੈ। ਪਹਿਲੀ ਪ੍ਰੋਬਲਮ ਇਹ ਹੈ ਕਿ ਤੁਸੀਂ ਜਦੋਂ ਕਮੇਟੀ ਬਣੇ, ਉਹ ਕਹਿੰਦੇ ਜੀ ਵੀ ਐਡੀ ਕਿਹੜੀ ਗੱਲ ਹੈ, ਅਸੀਂ ਮੈਜੋਰਟੀ 'ਚ ਹੈ। ਸੋ ਬੇਸਿਕਲੀ ਹਾਂਜੀ।
ਸਰ, ਤੁਹਾਡੀ ਗੱਲ ਘੱਟ ਹੁੰਦੀ ਇੱਕ ਮਾੜੀ ਜਿਹੀ। ਇਹਨਾਂ ਨੂੰ ਤੁਸੀਂ ਇੱਕ ਗੱਲ ਕਹੀ ਸੀ ਕੱਲ ਵੀ ਦੋ ਬੰਦੇ ਦੇ ਦਿਓ ਤੁਸੀਂ, ਦੋ ਸਾਡੇ, ਪੰਜ ਹੋ ਗਏ ਦੇ ਦਿਓ ਪ੍ਰਧਾਨ, ਸਾਨੂੰ ਮਨਜ਼ੂਰ ਹੈ।
ਨਹੀਂ, ਮੈਂ ਤਾਂ ਅੱਜ ਵੀ ਕਹਿੰਦਾ, ਇਹ ਤਾਂ ਤੁਹਾਡੀ ਆਪਸੀ ਸਹਿਮਤੀ ਹੈ।
ਸਾਨੂੰ ਮਨਜ਼ੂਰ ਹੈ ਇਹ ਗੱਲ।
ਆਪਾਂ ਪੰਜ ਬੰਦਿਆਂ ਦੀ ਕਮੇਟੀ ਬਣਾ ਲਈ।
ਜੀ, ਦੋ ਬੰਦਿਆਂ ਦੀ ਰੇਸ਼ੋ ਨਾਲ ਬੰਦੇ ਵੀ ਹੋਣ ਉੱਧਰ ਦੋ ਦੇ, ਉਹਨਾਂ ਨੂੰ ਬਰਾਬਰ ਕਿੱਦਾਂ ਖੜਾ ਕਰ ਲਾਂਗੇ ਜੇ ਬੰਦੇ ਹੀ ਉਹ ਥੋੜੇ ਹੋਣ?
ਯਾਰ ਬ੍ਰਦਰ, ਇੱਕ ਮਿੰਟ ਯਾਰ, ਇੱਕ ਮਿੰਟ ਯਾਰ,
ਹਾਂਜੀ,
ਹੌਲੀ ਹੌਲੀ ਬੋਲੋ।
ਇੰਨਾ ਵੀ ਇੰਨਾ ਵੀ ਜਿੱਦ ਨਹੀਂ ਕਰੀਦੀ ਹੁੰਦੀ।
ਹਾਂ
ਅਸੀਂ ਇਹਨਾਂ ਦਾ ਰਾਜੀਨਾਮਾ ਕਰਾ ਰਹੇ, ਇਹਨਾਂ ਦਾ, ਤੁਹਾਡਾ ਨਹੀਂ, ਇਹਨਾਂ ਦਾ।
ਹਾਂਜੀ।
ਮੈਨੂੰ ਇਹਨਾਂ ਨਾਲ ਇਹਨਾਂ ਦੀ ਆਪਾਂ ਗੱਲ ਕਰੀਏ ਵੋਟਾਂ ਦੀ, ਠੀਕ ਹੈ ਜੀ। ਤੁਸੀਂ ਬਹੁਤ ਕਹਿ ਰਹੇ ਹੋ ਕਿ ਤੁਹਾਡੀ ਮੈਜੋਰਟੀ ਹੈ, ਉਹ ਕਹਿੰਦੇ ਉਹਨਾਂ ਦੀ ਮੈਜੋਰਟੀ ਹੈ। ਆਪਾਂ ਤਹਿਸੀਲਦਾਰ ਸਾਹਿਬ ਨੂੰ ਆਬਜ਼ਰਵਰ ਲਵਾਉਣੇ ਤੇ ਆਪਾਂ ਇਲੈਕਸ਼ਨ ਕਰਾ ਲੈਂਦੇ। ਯਾਰ ਕਮਾਲ ਦੀ ਗੱਲ ਕਰੀ ਜਾਂਦੇ ਹੋ, ਕੋਈ ਬੰਦਾ ਬਾਹਰ ਗਿਆ ਕਿਸੇ ਦੀ ਕਿਤੇ ਆ, ਏਦਾਂ ਥੋੜੀ ਕਰਾਉਣੀ ਹੈ।
ਹਾਂ, ਅੱਜ ਵੀਡੀਓ
ਆਰਸੀ ਚਾਹੀਦੀ ਨਾਲ, ਵੀਡੀਓਗ੍ਰਾਫੀ ਹੋਊਗੀ, ਪ੍ਰੋਪਰ ਇਲੈਕਸ਼ਨ ਹੋਣੀ ਹੈ।
ਬਿਲਕੁਲ
ਮੁੜ ਕੇ ਤੁਸੀਂ ਮਿੰਟ 'ਚ ਕਹਿ ਦੇਣਾ ਇਹ ਤਾਂ ਸਾਹਬ ਗਲਤ ਹੋਇਆ ਜੀ।
ਬਿਲਕੁਲ।
ਇਦਾਂ ਨਹੀਂ ਹੋਣੀ ਇਲੈਕਸ਼ਨ।
ਸਰਪੰਚ ਵੀ ਚੱਕ ਕੇ ਬਿਠਾ ਲਿਆ ਕਰੋ,
ਉਹਨਾਂ ਚਿਰ ਕਿੱਦਾਂ ਚੱਲੂਗਾ? ਇੱਕ ਮਿੰਟ ਜੀ, ਇੱਕ ਮਿੰਟ ਯਾਰ, ਇੱਕ ਮਿੰਟ।
ਨਹੀਂ ਸਰ,
ਉਹ ਰੁਕ ਜਾ, ਸੁਣ ਲਓ ਯਾਰ।
ਕੋਈ ਤੁਸੀਂ ਕਿਸੇ ਨੂੰ ਸ਼ੱਕ ਸ਼ੁਬਾ ਨਾ ਰਹੇ। ਕੱਲ ਜੇ ਜਿਹੜਾ ਧਿਰ ਹਾਰ ਗਿਆ, ਉਹਨੇ ਕਹਿਣਾ ਜੀ ਇਹ ਤਾਂ ਸਰਕਾਰ ਸੀ ਤਾਂ ਹਾਰ ਗਿਆ, ਦੂਜੇ ਕਹਿਣਾ ਇਹ ਤਾਂ ਧੱਕੇ ਨਾਲ ਕਰਾ ਗਏ ਜੀ। ਆਪਾਂ ਉਹ ਕੰਮ ਨਾ ਕਰੀਏ।
ਇੱਕ ਨਾਲ ਬੇਨਤੀ ਆ, ਇੱਕ ਬੇਨਤੀ ਆ ਨਾਲੇ, ਕੱਲਾ ਬੰਦਾ ਬਾਹਰੋਂ ਵੋਟ ਪਾਉਣ ਜਾਊਗਾ, ਕੋਈ ਬਾਹਰ ਫਾਲਤੂ ਬੰਦਾ ਨਹੀਂ ਹੋਊਗਾ।
ਦਿਨ ਕਿੰਨੇ ਚਾਹੀਦੇ ਆ?
ਗਿਣਤੀ ਜਿਹੜੀ ਆ ਪਾਰਦਰਸ਼ੀ ਹੋਣੀ ਚਾਹੀਦੀ।
ਸਿਸਟਮ ਉਹਨਾਂ ਨੂੰ
ਯਾਰ
ਇਹ ਨਹੀਂ ਐਲਾਨ ਇਹ ਹੁੰਦਾ, ਇੱਥੇ ਹੀ ਹੁੰਦਾ ਜੀ।
ਪਤਾ ਯਾਰ।
ਸਾਨੂੰ ਕੀ ਪਤਾ ਤੁਸੀਂ ਤਾਂ ਐਲਾਨ ਕਰ ਦੋਗੇ ਕਿ ਫਲਾਨਾ ਜਿੱਤ ਗਿਆ।
ਐਲਾਨ ਨਹੀਂ ਹੋਊਗਾ। ਅਬ ਪੋਲਿੰਗ ਤੁਹਾਡਾ ਪੋਲਿੰਗ ਏਜੰਟ ਬੈਠੂ ਅੰਦਰ, ਉਹ ਚਲੋ ਯਾਰ, ਇੰਨਾ ਨਾ ਘਬਰਾਓ।
ਸਾਡੇ ਨਾਲ ਹੋਈਆਂ ਮੈਂ ਜੀ, ਅਸੀਂ ਇਹੀ ਕਰੇ ਵੇ
ਤੁਹਾਡਾ ਪੋਲਿੰਗ ਏਜੰਟ ਤੁਹਾਡਾ ਇੱਕ ਬੈਠੂ ਅੰਦਰ, ਤੂੰ ਰਹਿ ਜੀ ਯਾਰ।
ਗਿਣਤੀ।
ਉਹ ਕਹਿੰਦੇ ਸਾਡੇ ਆਏ ਨਹੀਂ, ਉਹ ਕਹਿੰਦੇ ਸਾਡੇ ਆਏ ਨਹੀਂ, ਉਹ ਕਹਿੰਦੇ ਆਏ ਬੰਦੇ ਕਹਿੰਦੇ ਸਾਡੇ ਆਏ ਨਹੀਂ, ਅਸੀਂ ਤਾਂ ਸਾਈਨ ਮੈਂ ਬੁਲਾਈ ਵੀ ਨਹੀਂ ਸੀ, ਬੁਲਾਈ ਨਹੀਂ ਸੀ ਅੱਜ।
ਕਿਸੇ ਕਿਸੇ ਗੱਲ ਤੇ ਤਾਂ ਦੋਨਾਂ ਦੇ ਜੇ ਕਹਿੰਦਾ ਵੋਟਾਂ ਹੋਣੀਆਂ
ਇਕੱਤੀ ਤਰੀਕ ਨੂੰ ਦੱਸੋ ਕਰਾ ਦੀ ਇਲੈਕਸ਼ਨ।
ਹੋਰ ਦੱਸ ਕੀ ਕਰ ਲਈਏ, ਇਹਨੂੰ ਲਾ ਦੋ।
ਦੋ ਮੈਂਬਰ ਦੇ ਕੇ ਦੋ ਇਹਨਾਂ ਦੇ ਲੈਣੇ, ਉਹ ਲੈ ਲਓ, ਕੁਛ ਤਾਂ ਕਰੋ।
ਸਾਡੇ ਇਕਾਹਠ ਟਰਾਲੇ ਆ, ਇਕਾਹਠ ਟਰਾਲੇ ਅੱਜ ਗਿਆਰਾਂ ਸੰਤਾਲੀ ਟਰੈਕਟਰ ਸਾਡੇ ਸੰਤਾਲੀ ਦੋਆਂ ਬਣ ਗਈ ਅਠਾਸੀ ਬਣ ਗਏ। VOTING ਤੇ ਵੋਟ ਹੋ
ਯਾਰ ਯਾਰ ਇੱਕ ਕੰਮ ਕਰੋ, ਇੱਕ ਕੰਮ ਕਰੋ ਨਾ ਫਿਰ ਯਾਰ, ਜਦੋਂ ਵੋਟ ਲਈ ਕਹਿੰਦੇ ਆ, ਤੁਸੀਂ ਕਹਿੰਦੇ ਧੜੇ ਨਾ ਬਣਾਓ, ਜਦੋਂ ਕਹਿੰਦੇ ਆ ਤੁਸੀਂ ਧੜੇ ਬਣਾਓ ਵੀਰ
ਫਿਰ ਨਾ ਧੜੇ ਬਣਾਓ, ਫਿਰ ਬਣਾਓ। ਹੁਣ ਧੜੇ ਨਹੀਂ ਕਹਿੰਦੇ, ਮੈਂਬਰ ਦੋ ਲੈ ਲਓ, ਦੋ ਮੈਂਬਰ ਦੇ ਦਿਓ ਉਹਨੂੰ ਲੰਗਰ ਚੋਂ।
ਚਲੋ ਮੈਂ ਠੀਕ ਹੈ।
ਆਇਆ ਨਹੀਂ ਇੱਥੇ।
ਆ ਜਾਓ ਯਾਰ, ਓ ਚਲੋ ਯਾਰ ਗੁਰਮੁਖ, ਓ ਗੁਰਮੁਖ ਬਿੰਦਰ,
ਚਲੋ ਚਲੋ ਚਲੋ,
ਉਹ ਆ ਜਾ ਯਾਰ ਗੁਰਮੁਖ, ਛੱਡ, ਕੁਝ ਨਹੀਂ ਹੋਣਾ ਯਾਰ, ਅਸੀਂ ਦੇਖਣਾ ਬਾਅਦ ਚ। ਉਹ ਚੱਲ ਯਾਰ, ਕੁਝ ਨਹੀਂ ਹੋਣਾ, ਛੱਡ।
ਆਜੋ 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 ਆਜੋ।
ਹਾਂ ਹਾਂ ਕਰੋ।
ਦੇਖ ਭਾਈ, ਦੇਖ ਲਓ ਕਿੰਨੇ ਕੁ ਬੰਦੇ ਆਉਂਦੇ।
ਫੜੀ ਯਾਰ ਭਾਈ।
ਕਿੰਨੇ ਕੁ ਬੰਦੇ।
ਅਸੀਂ ਬਲਵੀਰ ਨਾਲ ਸਹਿਮਤ ਹੈ, ਇਹ ਬਲਵੀਰ ਨਾਲ ਸਹਿਮਤ ਹੈ, ਕੋਈ ਗੱਲ ਨਹੀਂ।
ਜਦ ਤੱਕ ਸਾਡਾ ਕਮੇਟੀ ਦੇ ਹੱਲ ਨੂੰ ਡਿਮਾਂਡ ਨਹੀਂ ਹੋਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਐਵੇਂ ਆ ਜੀ ਵੀ ਸਿਰੇ ਤਾਂ ਚੜੀ ਵੀ ਆ ਸਾਰੇ ਲੋਕ ਜਿਹੜੇ ਇੱਕ ਤਰਫੀ ਜਿਹੜੀ ਗੱਲ ਮੈਂ ਤੁਹਾਨੂੰ ਕੱਲ ਵੀ ਦੱਸੀ ਸੀ ਵੀ ਗਿਆਰਾਂ ਮੈਂਬਰ ਇਹਨਾਂ ਨੇ ਵਿੱਚੋਂ ਚੁਣ ਕੇ ਅ, ਕਰੇ ਵੀ ਆਪਣੇ, ਪਰ ਜਿਹੜੇ ਕਿਤੇ ਨਾ ਕਿਤੇ ਫੇਰ ਉਹੀ ਪ੍ਰਧਾਨ ਲਾਣ ਦੀ ਜਿਹੜੀ ਜਿਹੜੇ ਬੰਦੇ ਨੂੰ ਇਹ ਲੋਕ ਨਹੀਂ ਚਾਹੁੰਦੇ ਗਰੀਬ, ਉਹਨੂੰ ਲਾਣ ਦੇ ਇੱਕ ਧੱਕੇ ਨਾਲ ਕਹਿ ਲਓ ਜਾਂ ਕਿਸੇ ਤਰ੍ਹਾਂ ਵੀ ਲੈ ਲਓ, ਪਤਾ ਨਹੀਂ ਪ੍ਰਸ਼ਾਸਨ 'ਤੇ ਕਿਹੜਾ ਦਬਾਅ ਏ। ਪ੍ਰਸ਼ਾਸਨ ਬਾਰ-ਬਾਰ ਉਹ ਗੱਲ ਕਹੀ ਜਾਂਦਾ। ਉਹ ਕਹਿ ਇਹ ਕਹਿੰਦੇ ਵੀ ਆ ਭਰਾ ਵੀ ਕੋਈ ਮੈਂਬਰ ਦੀ ਤੋੜ ਭੰਨ ਕਰਨੀ ਤੁਹਾਨੂੰ ਨਹੀਂ ਮਨਜ਼ੂਰ ਆ, ਵੈਸੇ ਉਹਨੀ ਬਣਵਾਏ ਵੇ ਤਾਂ ਉਹ ਵੀ ਕਰ ਲਓ ਤੇ ਮੈਂਬਰ ਗਿਆਰਾਂ ਮੈਂਬਰਾਂ ਨਾਲ ਹੀ ਕੰਮ ਚੱਲੂਗਾ, ਇੱਥੇ ਜਿਹੜੀ ਧਾਂਦਲੀ ਤਾਂ ਬੰਦ ਹੋਣੀ। ਪਰ ਇਹ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਹੈ ਜਾਂ ਕੋਈ ਮੌਕੇ ਦੀ ਸਰਕਾਰ ਦਾ ਦਬਾਅ ਕਿਆ ਕਹਿ ਸਕਦੇ ਇਹਨਾਂ ਲੋਕਾਂ ਦੀ। ਇਹ ਸਾਰੇ ਜਿਹੜੇ ਸੱਤਰ ਅੱਸੀ ਬੰਦੇ ਆ, ਸਵਾ ਸੌ ਵੋਟ ਹੈ, ਸੱਤਰ ਅੱਸੀ ਬੰਦੇ ਜਿਹੜੇ ਹਜੇ ਕਿ ਆਪਣੇ ਬੰਦੇ ਵੀਹ ਤੀਹ ਬਾਹਰ ਹੈ, ਉਹ ਆ ਬੰਦੇ ਇੱਕ ਮੂੰਹ ਹੀ ਗੱਲ ਕਰ ਰਹੇ ਵੀ ਅਸੀਂ ਗਿਆਰਾਂ ਮੈਂਬਰ ਲਾ ਦਿੱਤੇ ਵੀ ਗੱਲ ਖਤਮ। ਪਤਾ ਨਹੀਂ ਹੁਣ ਕਿੱਥੇ ਤੱਕ ਗੱਲ ਜਿਹੜੀ ਇਹਨਾਂ ਨੂੰ ਸਮਝ ਨਹੀਂ ਆ ਰਹੀ।
VOTING ਦੀ ਗੱਲ ਚੱਲਦੀ ਪਈ ਸੀ, VOTING ਮਨਜ਼ੂਰ ਹੈ ਤੁਹਾਨੂੰ?
ਪਹਿਲਾ ਨੰਬਰ ਤਾਂ ਇੱਕ ਮਿੰਟ ਵੀ ਜੇ ਇੱਥੇ VOTING ਕਿਸ ਆਧਾਰ ਤੇ ਹੋ ਸਕਦੀ, ਹੁਣ ਮੈਂ ਤੁਹਾਨੂੰ ਇਹਦੀ ਚਾਨਣਾ ਪਾਵਾਂ। ਇਹ ਸੁਸਾਇਟੀ ਹਿਮਾਚਲ ਨੇ ਬਣਾਈ ਵੀ, ਇਹਦੇ ਵਿੱਚ ਪੰਜਾਬ ਦੇ ਤਹਿਸੀਲਦਾਰ ਦਾ, ਪੰਜਾਬ ਦੇ ਕੋਈ ਹੋਰ ਅਧਿਕਾਰੀਆਂ ਦਾ ਕੋਈ ਅਧਿਕਾਰ ਖੇਤਰ 'ਚ ਇਹ ਚੀਜ਼ ਹੀ ਨਹੀਂ ਆਉਂਦੀ। ਵੈਸੇ ਹੀ ਇਹ ਨਜਾਇਜ਼ ਹੈ, ਚੀਜ਼ ਇਹ ਗਲਤ ਹੈ। ਫਿਰ ਜਦੋਂ VOTING ਹੋਣ ਵੀ ਲੱਗ ਪਈ, ਕਿਹੜੇ ਹਿਸਾਬ ਨਾਲ ਇਹ VOTING ਕਰਾਂਦੇ ਜਦ ਅੱਜ ਇੰਨੇ ਲੋਕਾਂ ਦੀ ਸੁਣਵਾਈ ਨਹੀਂ ਹੋ ਰਹੀ? ਬਿਲਕੁਲ ਇਹਨਾਂ ਦੀ ਪੁੱਛ ਨਹੀਂ। ਕੱਲ੍ਹ ਉਹਦੇ ਅੰਦਰ ਜਾ ਕੇ ਕਹਿ ਦੇਣਗੇ ਜੀ ਫਲਾਣਾ ਬਣ ਗਿਆ, ਬਾਂਹ ਖੜੀ ਕਰਕੇ ਆ ਜਾਊਗਾ। ਪਾਰਦਰਸ਼ੀ ਜੇ ਕੰਮ ਹੋਵੇ ਕੋਈ ਤਾਂ ਅੱਜ ਇਹਨਾਂ ਨੂੰ ਕਿਹਾ ਤਾਂ ਵੀ ਪਾਸਾ ਪਾਸਾ ਦੋਏ ਤਰ੍ਹਾਂ ਦੇ ਬੰਦੇ ਖੜੇ ਕਰ ਲਓ, ਗੱਲ ਖਤਮ ਹੈ, ਗਿਣਤੀ ਕਰ ਲਿਓ, ਹੱਥ ਖੜੇ ਕਰਾ ਲਓ, ਉਹ ਲੋਕ ਵੀ ਦੇਖਣ ਸਾਰੇ ਖੜ ਕੇ ਵੀ ਹਾਂਜੀ ਕਿਹਦੇ ਬੰਦੇ ਜ਼ਿਆਦਾ ਕਿਹਦੇ ਘੱਟ ਹੈ। ਪਰ ਜਿਹੜੀ ਪੀਪਿਆਂ ਵਾਲੀ ਗੱਲ ਆ, ਅੰਦਰ ਨੂੰ ਨੇਗਾ ਵੀ ਅਸੀਂ ਜੀ ਅੰਦਰ ਬੰਦਾ ਨਹੀਂ ਜਾਣ ਦੇਣਾ, ਫਿਰ ਸਾਨੂੰ ਕੀ ਪਤਾ। ਅੱਜ ਵੀ ਸਾਰੀ ਪਬਲਿਕ ਜਿਨ੍ਹਾਂ ਨੇ ਲੋਕਾਂ ਨੇ ਫੈਸਲਾ ਕਰਨਾ ਉਹ ਬਾਹਰ ਬਿਠਾ ਕੇ ਇੱਕ ਜਿਹੜਾ ਆਪ ਮੁਹਾਰੇ ਪ੍ਰਧਾਨ ਪ੍ਰਧਾਨ ਦੀ ਦਿਨ ਰਾਤ ਦੀ ਰੱਟ ਲਾਈ ਬੰਦਾ, ਉਹਨੂੰ ਲੈ ਕੇ ਪ੍ਰਸ਼ਾਸਨ ਅੰਦਰ ਬੈਠਾ ਰਿਹਾ। ਕਿੱਥੇ ਦੇ ਇਨਸਾਫ ਹੈ? ਲੋਕ ਬਾਰ-ਬਾਰ ਇਹ ਗੱਲ ਕਹਿੰਦੇ ਵੀ ਸਾਡਾ ਜਿਹੜਾ ਕੰਮ ਹੈ ਕੋਈ ਉੱਚ ਅਧਿਕਾਰੀ ਪੈ ਗਿਆ ਇਹਨੂੰ ਸਪਸ਼ਟ ਕਰਨ, ਸਾਫ਼ ਪਾਰਦਰਸ਼ੀ ਕੰਮ ਹੋ ਗਿਆ। ਜਿਹਨੂੰ ਲਾਣਾ ਗਿਆਰਾਂ ਮੈਂਬਰ ਲੱਗਣ, ਇਹਨਾਂ ਦੇ ਵਿੱਚੋਂ ਪੁੱਛ ਕੇ ਤੇਰਾਂ ਲੱਗਣ, ਇਹਨਾਂ ਦਾ ਕੰਮ ਚਾਹੀਦਾ। ਜਿਹੜਾ ਉਹ ਪ੍ਰਧਾਨ ਪ੍ਰਧਾਨ ਕਰੀ ਜਾਂਦਾ, ਕਿਸੇ ਬੰਦੇ ਨੂੰ ਵੀ ਹੱਥ ਖੜੇ ਕਰਕੇ ਦੱਸ ਦੇ ਮਨਜ਼ੂਰ ਹੈ ਤੈਨੂੰ ਉਹ ਪ੍ਰਧਾਨ? ਜਦ ਇਹ ਸਾਰੇ ਉਹੀ ਬੰਦੇ ਆ ਫਿਰ ਗੱਲ ਕਿਆ ਹੈ? ਐਵੇਂ ਇੱਕ ਧੱਕੇ ਨਾਲ ਕਿਸੇ ਸਿਰ ਪਰ ਬੰਦੇ ਬਿਠਾਉਣ ਵਾਲੀ ਗੱਲ ਹੈ। ਉਹ ਪਹਿਲਾਂ ਵੀ ਹੋ ਲਿਆ, ਗਲਤ ਕੰਮ ਚੱਲੀ ਜਾਂਦੇ, ਲੋਕ ਨਹੀਂ ਚਾਹੁੰਦੇ।
ਉਹ ਗੱਲ ਸਿਰੇ ਲੱਗੀ ਪ੍ਰਸ਼ਾਸਨ ਅਧਿਕਾਰੀਆਂ ਨਾਲ।
ਸਤਿ ਸ਼੍ਰੀ ਅਕਾਲ ਭਾਜੀ। ਪਹਿਲੀ ਗੱਲ ਤਾਂ ਜੇ ਮੈਂਬਰ ਵਾਲੀ ਗੱਲ ਹੈ, ਮੈਂਬਰਾਂ 'ਚ ਮੇਰਾ ਨਾਮ ਹੈਗਾ। ਜੇ ਕਿਸੇ ਦੇਖੋ ਅਸੀਂ ਸਾਰੇ ਆਪਣੇ ਭਾਈਆਂ ਨਾਲ ਹੈ। ਪਹਿਲੀ ਗੱਲ ਤਾਂ ਇੱਕ ਮੈਂ ਦੱਸ ਦਿੰਦਾ, ਸਾਨੂੰ ਕੋਈ ਇਹ ਨਹੀਂ ਸ਼ੌਂਕ ਹੈ ਕੋਈ ਮੈਂਬਰ ਮੁੰਬਰ ਬਣਦਾ ਜਾਂ ਕੋਈ, ਅਸੀਂ ਤਾਂ ਆਪਣੇ ਸਾਰੇ ਬੰਦਿਆਂ ਨਾਲ ਹੈ। ਜਿੱਦਾਂ ਸਾਡੇ ਭਾਈਚਾਰਾ ਕਹਿੰਦਾ, ਇਹ ਮੈਨੂੰ ਕਹਿੰਦੇ ਤੁਸੀਂ ਤੂੰ ਮੈਂਬਰ ਬਣ ਜਾ, ਮੈਂ ਬਣ ਗਿਆ। ਜੇ ਫਿਰ ਵੀ ਕਿਸੇ ਨੂੰ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਦੱਸਦਾ, ਮੇਰਾ ਇਤਰਾਜ਼ ਹੈ, ਮੈਂ ਪਿੱਛੇ ਹੋ ਜਾਂਦਾ, ਹੋਰ ਕੋਈ ਜਿਹੜਾ ਵੀ ਸਾਡਾ ਭਾਈ ਅੱਗੇ ਆਉਣਾ ਚਾਹੁੰਦਾ ਵੀ ਹਾਂ ਇਹਨਾਂ ਨਾਲ ਦਰਦ ਹੈਗਾ ਕਿਸੇ ਨੂੰ, ਉਹ ਖੜ੍ਹ ਜਾਵੇ। ਉਹਦੇ ਬਾਅਦ ਜਦੋਂ ਅਸੀਂ ਅੰਦਰ ਗਏ, ਦੇਖੋ, ਪ੍ਰਸ਼ਾਸਨ ਨੇ ਬਹੁਤ ਵਧੀਆ ਗੱਲ ਕੀਤੀ ਸਾਡੇ ਨਾਲ। ਪ੍ਰਸ਼ਾਸਨ ਨੇ ਇਹ ਗੱਲ ਕੀਤੀ ਵੀ ਦੇਖੋ, ਤੁਹਾਡਾ ਕੰਮ ਹੈ, ਤੁਸੀਂ ਇਹਨੂੰ ਸੁਧਾਰੋ, ਕਿੱਦਾਂ ਤੁਸੀਂ ਕਿਆ ਚਾਹੁੰਦੇ। ਉਹਨਾਂ ਨੇ ਸਾਡੀ ਇਹ ਗੱਲ ਸੁਣੀ ਵੀ ਕਿਆ ਚਾਹੁੰਦੇ। ਅਸੀਂ ਉਹਨਾਂ ਨੂੰ ਆਪਣਾ ਪੱਖ ਰੱਖਿਆ ਸਰ ਵੀ ਸਾਡੇ ਜਿਹੜੇ ਲੋਕ ਹੈ, ਗਿਆਰਾਂ ਮੈਂਬਰੀ ਕਮੇਟੀ ਕਹਿੰਦੇ ਵੀ ਅਸੀਂ ਗਿਆਰਾਂ ਮੈਂਬਰੀ ਕਮੇਟੀ ਬਣਾਉਣੀ, ਉਹਦੇ ਜੋ ਸਾਡੇ ਜੋ ਲੋਕਾਂ ਦਾ ਡਿਸੀਜਨ ਹੈ ਉਹ ਸਾਡੇ ਵਾਸਤੇ ਸਾਰਿਆਂ ਵਾਸਤੇ ਫਾਈਨਲ ਹੈ। ਤੇ ਉਹਦੇ ਬਾਅਦ ਸਾਨੂੰ ਐਸਪੀ ਸਰ ਕਹਿੰਦੇ ਆ ਵੀ ਚਲੋ ਤੁਸੀਂ ਇੱਕ ਬੰਦਾ ਜਿਹੜਾ ਵੀ ਦੱਸੋ ਕਿਹੜਾ ਹੈ। ਅਸੀਂ ਉਹਨਾਂ ਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ, ਤਰਲੋਚਨ ਸਿੰਘ ਲੋਚੀ, ਉਹਨੂੰ ਆਪਾਂ ਨਾਲ ਲੈ ਲੈਂਦੇ ਆ, ਠੀਕ ਹੈ ਜੀ, ਉਹਨਾਂ ਦੇ ਨਾਲ ਸਾਡੇ ਬੰਦੇ ਲੱਗ ਜਾਂਦੇ ਆ। ਉਹ ਕਹਿੰਦੇ ਠੀਕ ਹੈ, ਤੁਸੀਂ ਗੱਲ ਕਰੋ। ਪਰ ਲੇਕਿਨ ਫਿਰ ਕੁਝ ਕੁ ਬੰਦਿਆਂ ਨੇ ਆ ਕੇ ਅੜੀ ਫਸਾਤੀ ਵੀ ਨਹੀਂ ਜੀ, ਸਾਨੂੰ ਲੋਚੀ ਮਨਜ਼ੂਰ ਨਹੀਂ ਹੈ। ਉਹ ਕਹਿੰਦਾ ਨਹੀਂ ਜੀ, ਇਹ ਜਿਹੜੇ ਪਹਿਲੇ ਪ੍ਰਧਾਨ ਹੈ ਇਹਨਾਂ ਨਾਲ ਬੰਦੇ ਲਾ ਦਿਓ। ਲੋਕਾਂ ਦਾ ਫਿਰ ਉੱਥੇ ਮਤਲਬ ਨਹੀਂ ਸਹਿਮਤੀ ਜਤੀ, ਉਹ ਕਹਿੰਦੇ ਸਾਨੂੰ ਮਨਜ਼ੂਰ ਨਹੀਂ ਹੈ। ਸਾਰੇ ਲੋਕ ਸਾਈਡ ਹੋ ਗਏ ਵੀ ਜਿੱਦਾਂ ਹੁਣ ਪ੍ਰਸ਼ਾਸਨ ਨੇ ਕਰਨਾ ਉੱਦਾਂ ਕਰ ਲਵੇ, ਲੇਕਿਨ ਜਿਹੜੇ ਲੋਕਾਂ ਦੀ ਇੱਕ ਵਾਰੀ ਆਵਾਜ਼ ਸੁਣੀ ਜਾਵੇ। ਸਾਨੂੰ ਪ੍ਰਸ਼ਾਸਨ ਤੇ ਇਹ ਅਪੀਲ ਆ ਵੀ ਇੱਕ ਵਾਰੀ ਲੋਕਾਂ ਦੀ ਗੱਲ ਜ਼ਰੂਰ ਸੁਣੀ ਜਾਵੇ, ਸਾਡੀ ਨਾ ਸੁ- ਸਾਡੀ ਨਾ ਸੁਣੇ, ਲੋਕਾਂ ਦੀ ਜ਼ਰੂਰ ਸੁਣੇ ਇੱਕ ਵਾਰੀ।
ਕੋਈ ਨਹੀਂ ਹੈ ਜੀ, ਸਾਡੇ ਯੂਨੀਅਨ ਦੇ ਜਿਹੜੇ ਆਪਰੇਟਰ ਹੈ ਉਹਨਾਂ ਦਾ ਕੋਈ ਰੌਲਾ ਨਹੀਂ ਹੈ। ਜਿਹੜੇ ਬਾਹਰੋਂ ਆਏ ਵੇ ਆਊਟਸਾਈਡਰ, ਜਿਵੇਂ ਆ ਵੀਰ ਸ਼ਾਹਪੁਰ ਹੈ, ਨਾਜਰ ਸ਼ਾਹਪੁਰ ਹੈ, ਇਹਨਾਂ ਦਾ ਹਮੇਸ਼ਾ ਇਹੀ ਰਿਹਾ ਕਿ ਅਸੀਂ ਰੌਲਾ ਪਵਾਈਏ, ਕੋਈ ਕੰਮ ਨਾ ਚੱਲਣ ਦਈਏ, ਚਾਹੇ ਉੱਪਰਲੀ ਯੂਨੀਅਨ 'ਚ ਹੈ, ਚਾਹੇ ਥੱਲੇ ਯੂਨੀਅਨ 'ਚ ਹੈ, ਕੋਈ ਨਾ ਕੋਈ ਕੋਈ ਨਾ ਕੋਈ ਕਲੇਸ਼ ਜਿਹੜਾ ਇਹਨਾਂ ਦਾ ਪੂਰੇ ਜ਼ਿਲ੍ਹੇ ਦੇ ਵਿੱਚ ਹੈਗਾ। ਨਾ ਇਹ ਕੰਮ ਚੱਲਣ ਦਿੰਦੇ ਕਿਸੇ ਦਾ। ਇਹ ਕਹਿੰਦੇ ਸਾਰਾ ਹੀ ਅਸੀਂ ਕੰਮ ਜਿਹੜਾ ਸਿਕੰਦਰ ਵਾਂਗੂ ਸਾਰਾ ਹੀ ਕੰਮ ਜਿਹੜਾ ਅਸੀਂ ਆਪਣੀ ਮੁੱਠੀ 'ਚ ਕਰ ਲਈਏ, ਆਪਣੇ ਹੱਥਾਂ ਵਿੱਚ ਲੈ ਲਈਏ। ਇਹ ਕਿਸੇ ਨੂੰ ਰੋਟੀ ਨਹੀਂ ਖਾਣ ਦਿੰਦੇ। ਇਹ ਪਹਿਲਾਂ ਤਾਂ ਇਹਨਾਂ ਦਾ ਜਿਹੜਾ ਇੱਦਾਂ ਦਾ ਇਹ ਕੀਤਾ ਹੈ, ਜਿੱਥੇ ਜਾਂਦੇ ਇੱਥੇ ਲੜਾਈ ਪਵਾਉਂਦੇ। ਅੱਜ ਪ੍ਰਸ਼ਾਸਨ ਨੇ ਕਿਹਾ ਸੀਗਾ, ਕੀਰਤਪੁਰ ਸਾਹਿਬ ਆ ਕੇ ਐਸ ਪੀ ਸਾਹਿਬ ਮਾਨ ਸਾਹਿਬ ਪਹੁੰਚੇ ਆ, ਉਹਨਾਂ ਨੇ ਕਿਹਾ ਜਿਹੜਾ ਇਹਨਾਂ ਦਾ ਡਿਸਪਿਊਟ ਹੈ ਇਹਦਾ ਕੋਈ ਹੱਲ ਕੀਤਾ ਜਾਵੇ। ਮੈਂ ਤੁਹਾਨੂੰ ਜੇ ਆਪਣੇ ਬਾਰੇ ਦੱਸ ਦਿਆਂ ਕਿ ਮੈਂ ਪਹਿਲਾਂ ਵੀ ਪਿਛਲੇ ਪੰਜ ਸਾਲ ਇੱਥੇ ਪ੍ਰਧਾਨਗੀ ਕਰਕੇ ਗਿਆ ਔਰ ਉਸ ਤੋਂ ਬਾਅਦ ਇੱਕ ਮੁੰਡਾ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦਾ ਹਰਜੋਤ ਸਿੰਘ ਬੈਂਸ ਨੇ, ਜਿਹੜਾ ਕਿ ਕੈਬਨਿਟ ਮੰਤਰੀ ਹੈ, ਉਹਨੇ ਇੱਥੇ ਬਿਠਾਇਆ ਸੀਗਾ ਆਪਣੀ ਸਰਕਾਰ ਦੇ ਵਿੱਚ। ਉਹਦਾ ਨਾਂ ਹੈਗਾ ਸਰਬਜੀਤ ਸਿੰਘ ਔਰ ਢਾਈ ਕੁ ਸਾਲ ਉਹਨੇ ਆਪਣੀ ਪ੍ਰਧਾਨਗੀ ਕੀਤੀ। ਉਹਨੇ ਕੁਝ ਉਹਦੇ ਵਿੱਚ ਕੋਈ ਖਾਮੀਆਂ ਸੀਗੀਆਂ, ਜਿਵੇਂ ਲੋਕਾਂ ਨੇ ਕਿਹਾ, ਉਹਦੇ ਕਹਿਣ 'ਤੇ ਹਰਜੋਤ ਸਿੰਘ ਬੈਂਸ ਨੇ ਉਹਨੂੰ ਇੱਥੋਂ ਭੇਜ ਦਿੱਤਾ ਗਿਆ ਔਰ ਮੈਨੂੰ ਬੁਲਾ ਕੇ ਉਹਨਾਂ ਨੇ ਇਹ ਕਹਿ ਦਿੱਤਾ ਕਿ ਭਾਈ ਪ੍ਰਧਾਨ ਜੀ, ਤੁਸੀਂ ਇਹ ਜਿਹੜੀ ਯੂਨੀਅਨ ਸਾਂਭੋ, ਤੁਹਾਡਾ ਪੁਰਾਣਾ ਤਜਰਬਾ ਹੈ, ਤੁਸੀਂ ਪਹਿਲਾਂ ਵੀ ਇਹ ਕੰਮ ਇੱਥੇ ਠੀਕ ਕੀਤਾ ਹੈ। ਮੇਰੇ 'ਤੇ ਕੋਈ ਆਰੋਪ ਨਹੀਂ। ਕਹਿੰਦੇ ਪੰਜ ਸਾਲ ਚਲਾਈ ਹੈ ਔਰ ਤਰੀਕੇ ਦੇ ਨਾਲ ਚਲਾਈ ਹੈ, ਕਿਸੇ ਦਾ ਕੋਈ ਉਲਾਂਭਾ ਨਹੀਂ ਸੀਗਾ। ਬੜੇ ਲੋਕ ਕਹਿੰਦੇ ਤੇ ਵੀ ਜਿਹੜੇ ਹੋਰ ਪ੍ਰਧਾਨ ਰਹੇ ਆ ਉਹਦੀ ਪ੍ਰਧਾਨਗੀ ਦੇ ਅੰਦਰ ਜਿਹੜੇ ਗਰੀਬ ਲੋਕ ਹੈ ਉਹਨਾਂ ਦੇ ਦੋ ਦੋ ਚਾਰ ਚਾਰ ਚੱਕਰ ਹੈ ਔਰ ਬਾਕੀਆਂ ਦੇ ਕਿਸੇ ਦੇ ਬਾਰਾਂ, ਕਿਸੇ ਦੇ ਪੰਦਰਾਂ ਹੈ। ਲੇਕਿਨ ਜਦ ਤੇ ਮੈਂ ਬੈਠਿਆ ਸੀਗਾ ਪੰਜ ਸਾਲ, ਇਹ ਉਲਾਂਭਾ ਮੈਨੂੰ ਕਦੇ ਨਹੀਂ ਆਇਆ। ਔਰ ਇਹ ਵੀ ਕਿਹਾ ਸੀ ਕਿ ਜਿਹੜਾ ਪ੍ਰਧਾਨ ਆਪ ਬਹਿੰਦਾ ਉਹ ਆਪਣੀ ਗੱਡੀ ਦੇ ਜਿਹੜੇ ਚੱਕਰ ਹੈ ਉਹ ਜ਼ਿਆਦਾ ਲਾ ਲੈਂਦਾ, ਲੇਕਿਨ ਮੇਰੀ ਗੱਡੀ ਜਿਹੜੀ ਹੈ ਉਹ ਆਮ ਲੋਕਾਂ ਦੇ ਨਾਲ, ਗਰੀਬ ਲੋਕਾਂ ਦੇ ਨਾਲ ਹਮੇਸ਼ਾ ਹਮੇਸ਼ਾ ਖੜ੍ਹੀ ਰਹੀ ਹੈ ਔਰ ਉਹਨਾਂ ਦੇ ਨਾਲ ਆਉਂਦੀ ਸੀਗੀ। ਜੇ ਮੈਨੂੰ ਕਿਸੇ ਨੇ ਰਿਕੁਐਸਟ ਵੀ ਕੀਤੀ ਹੈ, ਪ੍ਰਧਾਨ ਜੀ ਮੈਨੂੰ ਗੱਡੀ ਦਾ ਨੰਬਰ ਚਾਹੀਦਾ, ਮੈਂ ਉਹਨਾਂ ਨੂੰ ਫੋਨ ਕਰਕੇ ਕਿਹਾ ਜੇ ਮੇਰੀ ਗੱਡੀ ਖੜ੍ਹੀ ਹੈ ਤਾਂ ਖੜ੍ਹੀ ਰਹਿਣ ਦਿਓ, ਕੋਈ ਨਹੀਂ, ਤੁਸੀਂ ਭਾਈ ਮੇਰੇ 'ਤੇ ਅੱਗੇ ਹੋ ਕੇ ਨੰਬਰ ਚੱਕ ਲਓ। ਇਹ ਵੀ ਅਸੀਂ ਤਿਆਗ ਕੀਤਾ। ਔਰ ਕਿਸੇ ਨੂੰ ਲੋੜ ਪਈ ਜੇ ਕਿਸੇ ਨੂੰ ਲੋੜ ਪਈ, ਅਸੀਂ ਜੇਬ 'ਚੋਂ ਵੀ ਕਿਸੇ ਦੀ ਮਦਦ ਕੀਤੀ ਹੋਣੀ ਹੈ।
ਪ੍ਰਧਾਨ ਜੀ ਅੱਜ
ਇਹ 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 ਸਾਡਾ ਅਕੀਦਾ ਹੈ। ਅਸੀਂ ਅੰਮ੍ਰਿਤਧਾਰੀ ਬੰਦੇ ਹੈ, ਅਸੀਂ ਕਿਸੇ ਦਾ ਨੁਕਸਾਨ ਕਰਨ 'ਤੇ ਨਹੀਂ ਕਦੇ ਚੱਲਦੇ। ਅੱਜ ਵੀ ਅੱਜ ਪੁਕਾਰ 'ਚ ਇਹ ਪ੍ਰੋਬਲਮ ਆਈ, ਜਦੋਂ ਰੋਪੜ ਤੋਂ ਸਾਡੇ ਐਸ ਪੀ ਸਾਹਿਬ ਮਾਨ ਸਾਹਿਬ ਆਏ ਆ ਕਿ ਇਹਨਾਂ ਦਾ ਜਿਹੜਾ ਹੱਲ ਕੀਤਾ ਜਾਵੇ, ਕਿਉਂਕਿ ਇਹ ਹਮੇਸ਼ਾ ਨਾਜ਼ਰ ਨਾਲੇ ਇਹਦਾ ਭਾਈ ਜਿਹੜਾ ਵੀਰ ਹੈ, ਇਹ ਲਾਈਵ ਹੋ ਹੋ ਕੇ ਐਵੇਂ ਗਾਲਾਂ ਕੱਢੀ ਜਾਂਦੇ
ਅੱਜ ਪੁਕਾਰ 'ਚ ਪ੍ਰੋਬਲਮ ਕੀ ਆਈ ਹੈ?
ਇਹ ਮਹਾਰਾਜ ਕੋਈ ਡਿਮਾਂਡ ਨਹੀਂ ਹੈ।
ਲੋਕਾਂ ਨੂੰ, ਕੰਮ ਰੋਕੀ ਜਾਂਦੇ।
ਉਹ ਕਹਿੰਦੇ ਜਦ ਇਹ
ਇਹਦੇ ਵਿੱਚ ਉਹ ਡੱਕਾ ਉਡਾਉਂਦੇ ਆ। ਉਹ ਕਹਿੰਦੇ ਇੱਥੇ ਜੀ ਪ੍ਰਧਾਨ ਨਹੀਂ ਚਾਹੀਦਾ, ਇੱਥੇ ਗਿਆਰਾਂ ਮੈਂਬਰੀ ਕਮੇਟੀ ਚਾਹੀਦੀ। ਦੇਖੋ, ਇੱਥੇ ਦਾ ਅਸੂਲ ਹੈ, ਜਦ ਤੋਂ ਇਹ ਯੂਨੀਅਨ ਕੀਰਤਪੁਰ ਦੀ ਹੋਂਦ ਵਿੱਚ ਆਈ ਹੈ, ਇਹ ਹਮੇਸ਼ਾ ਹਮੇਸ਼ਾ ਇਹ ਜਿਹੜੀ ਬ੍ਰਾਂਚ ਹੈ, ਇਹ B D T S Barmana society ਦੇ ਅੰਡਰ ਰਹੀ ਹੈ। ਇੱਥੇ ਹਮੇਸ਼ਾ ਹਮੇਸ਼ਾ ਇੱਕ ਬੰਦਾ ਰਿਹਾ ਔਰ ਉਹਨਾਂ ਦਾ ਵਾਰਡਬੰਦੀ ਬਣੀ ਹੋਈ ਹੈ ਹਿਮਾਚਲ ਦੇ ਵਿੱਚ। ਇੱਕੀ ਮੈਂਬਰ ਜਿਹੜੇ ਉਹਨਾਂ ਦੇ ਜਿੱਤ ਕੇ ਜਾਂਦੇ ਆ ਹਿਮਾਚਲ ਦੇ ਵਿੱਚੋਂ, ਇੱਕੀ ਮੈਂਬਰ ਇੱਕ ਪ੍ਰਧਾਨ ਚੁਣਦੇ ਔਰ ਉਹਨਾਂ ਦੀ ਜਿਹੜੀ ਸੁਸਾਇਟੀ ਹੈ ਉਹ ਮੀਟਿੰਗ ਕਰਕੇ ਇੱਕ ਬੰਦਾ ਜਿਹੜਾ ਪੰਜਾਬ ਦੇ ਵਿੱਚ ਜਿਹਦੀ ਮਰਜ਼ੀ ਸਰਕਾਰ ਹੋਵੇ, ਉਹਨਾਂ ਦਾ ਬੰਦਾ ਲੈ ਕੇ ਇੱਥੋਂ ਦਾ ਜਿਹੜਾ ਬੰਦਾ ਡਿਜ਼ਰਵ ਕਰਦਾ ਉਹਨੂੰ ਲੈ ਕੇ ਇੱਕ ਅਥਾਰਟੀ ਲੈਟਰ ਦੇ ਦਿੰਦੇ ਆ ਵੀ ਜਿਹੜਾ ਕੀਰਤਪੁਰ ਦਾ ਕੰਮ ਹੈ ਉਹ ਤੁਸੀਂ ਸੰਭਾਲਣਾ। ਇਸੇ ਤਰ੍ਹਾਂ ਇਹ ਮੈਨੂੰ ਲੈਟਰ ਉਹਨਾਂ ਇਸ਼ੂ ਕੀਤਾ, ਮੇਰੇ ਮੋਬਾਈਲ 'ਤੇ ਵੀ ਹੈ ਜਿਹੜਾ ਉਹਨਾਂ ਮੈਨੂੰ ਲੈਟਰ ਬਰਮਾਣੇ ਬੀ ਡੀ ਟੀ ਐਸ ਨੇ ਇਸ਼ੂ ਕੀਤਾ ਹੋਇਆ। ਪਿਛਲੀ ਛੇ ਤਰੀਕ ਤੋਂ ਮੈਂ ਇੱਥੇ ਬੈਠਾ, ਲੇਕਿਨ ਇਹਨਾਂ ਨੂੰ ਇਹੀ ਤਕਲੀਫ ਹੋਈ ਹੈ ਕਿ ਕੰਮ ਜਿਹੜਾ ਮੇਰੀ ਯੂਨੀਅਨ ਦਾ ਉੱਪਰ ਬਰਮਾਣੇ ਉੱਪਰ ਜਿਹੜੀ ਦੇਣੀ ਹੈ ਉਹਦਾ ਚੱਲ ਨਹੀਂ ਰਿਹਾ ਸਹੀ ਤਰੀਕੇ ਦੇ ਨਾਲ। ਇਹ ਜਿਹੜਾ ਕੰਮ ਬਹੁਤ
ਇੱਕ ਮਿੰਟ ਪੋਜ਼
ਪ੍ਰਧਾਨ
ਸੁਚਾਰੂ ਰੂਪ ਦੇ ਨਾਲ
ਕਰਿਓ,
ਜੀ, ਜਿਹੜਾ ਹੁਣ ਇੱਕ
ਚੱਲਿਆ।
ਪੋਜ਼ ਵੀ ਅੱਜ।
ਬਾਰੇ ਤੁਸੀਂ ਕੀ ਕਹੋਗੇ? ਜਿਹੜਾ ਉਹ ਇਲੈਕਸ਼ਨ ਦੀ ਮੰਗ ਰੱਖਦੇ, ਕਹਿੰਦੇ ਇਲੈਕਸ਼ਨ ਕੀਤਾ ਜਾਵੇ, ਉਹ ਕਹਿੰਦੇ ਸਾਡੇ ਨਾਲ ਟਰਾਂਸਪੋਰਟਰ ਵੱਧ ਹੈ।
ਦੇਖੋ ਦੇਖੋ ਬਹੁਮਤ ਮੇਰੇ ਨਾਲ ਹੈ, ਮੈਂ ਇੱਥੇ ਬੈਠਾ, ਲੇਕਿਨ ਪਹਿਲਾਂ ਤਾਂ ਮੈਂ ਤੁਹਾਨੂੰ ਇਸ਼ੂ ਦੱਸ ਚੱਕੇ ਚੁੱਕਿਆ ਵੀ ਇੱਥੇ ਇਲੈਕਸ਼ਨ ਕਦੇ ਹੋਇਆ ਨਹੀਂ। ਫਿਰ ਵੀ ਐਸ ਪੀ ਸਾਹਿਬ ਨੇ ਕਿਹਾ ਵੀ ਜੇਕਰ ਤੁਸੀਂ ਬਹੁਮਤ ਦਿਖਾਉਣਾ ਪਵੇ ਤਾਂ ਤੁਸੀਂ ਦਿਖਾਓਗੇ। ਮੈਂ ਉਹਨਾਂ ਨੂੰ ਕਿਹਾ ਬਹੁਮਤ ਸਾਡੇ ਨਾਲ ਹੈ, ਜੇ VOTING ਕਰਾਉਣੀ VOTING ਕਰਾ ਲਓ, ਹੱਥ ਖੜ੍ਹੇ ਕਰਾਉਣੇ ਹੱਥ ਖੜ੍ਹੇ ਕਰਾ ਲਓ, ਜਿਵੇਂ ਤੁਹਾਨੂੰ ਠੀਕ ਲੱਗਦਾ ਉਸ ਤਰ੍ਹਾਂ ਕਰਾ ਲਓ। ਜਦੋਂ ਵਿਰੋਧੀ ਪਾਰਟੀ ਨੂੰ ਇਹ ਪਤਾ ਲੱਗਿਆ ਕਿ ਇਹ ਇਲੈਕਸ਼ਨ ਕਰਾਉਣ ਦੀ ਸਥਿਤੀ ਵਿੱਚ ਹੈ, ਇਹ ਇਲੈਕਸ਼ਨ ਕਰਾਉਣ ਲੱਗੇ, ਉਦੋਂ ਜਿਹੜੀ ਵਿਰੋਧੀ ਪਾਰਟੀ ਉਹ ਭੱਜ ਗਈ। ਉਹ ਜਿਹੜੇ ਬੰਦੇ ਆ ਉਹਨਾਂ ਨੇ ਆਪਣੇ ਬੰਦੇ ਜਿਹੜੇ ਨਾਲ ਲੈ ਕੇ ਉਹ ਸੜਕ ਪਾਰ ਕਰ ਗਏ ਵੀ ਅਸੀਂ ਇਲੈਕਸ਼ਨ ਨਹੀਂ ਕਰਾਉਣਾ। ਮਤਲਬ ਇਸ ਗੱਲ ਦਾ ਇਹ ਹੈ ਕਿ ਅਸੀਂ ਸਹਿਮਤ ਹੈ, ਪ੍ਰਸ਼ਾਸਨ ਸਹਿਮਤ ਹੈ, ਔਰ ਇਹ ਇਲੈਕਸ਼ਨ ਕਿਉਂ ਨਹੀਂ ਕਰਾਉਂਦੇ? ਇਹਨਾਂ ਨੂੰ ਪਤਾ ਸਾਡੇ ਕੋਲ ਬੰਦੇ ਘੱਟ ਹੈ, ਇਹਨਾਂ ਦੇ ਨਾਲ ਬੰਦੇ ਜਿਹੜੇ ਆ ਐਵੇਂ ਚੱਕੇ ਵੇ ਪੁਲੀ ਉੱਪਰਲੀ ਯੂਨੀਅਨ ਦੇ ਚੱਕੇ ਵੇ ਇਹਨਾਂ ਨੇ, ਸਾਡੀ ਯੂਨੀਅਨ ਦੇ।
ਤੁਸੀਂ ਤੁਸੀਂ ਪ੍ਰਧਾਨ ਜੀ ਤਿਆਰ ਹੈ ਇਲੈਕਸ਼ਨ ਕਰਾਉਣ ਨੂੰ ਜੀ?
ਬਿਲਕੁਲ ਅਸੀਂ ਤਿਆਰ ਹੈ, ਜਦ ਮਰਜ਼ੀ ਇਲੈਕਸ਼ਨ ਕਰਾ ਲੈਣ। ਜੇ ਇਹ ਐਸ ਡੀ ਐਮ ਸਾਹਿਬ ਨੂੰ ਅਥਾਰਟੀ ਹੁੰਦੀ ਹੈ, ਇਸ ਤਾਂ ਐਪਲੀਕੇਸ਼ਨ ਵੀ ਬਿਲਕੁਲ ਬਿਲਕੁਲ ਅਸੀਂ ਦਰਖਾਸਤ ਵੀ ਦੇ ਦਾਂਗੇ ਵੀ ਇਲੈਕਸ਼ਨ ਕਰਾਇਆ ਜਾਵੇ, ਕਿਉਂਕਿ ਅਸੀਂ ਮਾਹੌਲ ਨੂੰ ਠੀਕ ਰੱਖਣਾ।
ਤੁਸੀਂ ਕਿਹਾ ਐਸਡੀਐਮ ਸਾਹਿਬ ਤੋਂ ਅਪਰੋਚ ਕਰੋਗੇ, ਦਰਖਾਸਤ ਦੋਗੇ ਇਹਦੇ ਵਾਸਤੇ?
ਪਰ ਮੈਂ ਤਾਂ ਇਹ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਜਿਹੜਾ ਕੰਮਕਾਰ ਹੈ ਲੋਕਾਂ ਦਾ, ਗਰੀਬਾਂ ਦਾ, ਇਹ ਨਾ ਰੋਕਿਆ ਜਾਏ, ਇਲੈਕਸ਼ਨ ਦੀ ਡੇਟ ਦਿੱਤੀ ਜਾਵੇ। ਜਦੋਂ ਇਲੈਕਸ਼ਨ ਦੀ ਡੇਟ ਹੋਏਗੀ ਅਸੀਂ ਸਾਰੇ ਅੱਗੇ ਹੋ ਕੇ ਵੋਟਾਂ ਪਾ ਕੇ ਕਿਸੇ ਬੰਦੇ ਨੂੰ ਕੋਈ ਜਿੱਤ ਜਾਵੇ, ਸਾਨੂੰ ਕੋਈ ਟੈਨਸ਼ਨ ਨਹੀਂ ਹੈ। ਜਿਹੜਾ ਬੰਦਾ ਅੱਗੇ ਆਏਗਾ ਉਹਨੂੰ ਇੱਥੇ ਕੰਮ ਕਰਨ ਲਈ ਆਪਾਂ ਪ੍ਰਿਪੇਅਰ ਕਰ ਦਾਂਗੇ, ਭਾਈ ਤੂੰ ਕਰ, ਅਸੀਂ ਉਹਨਾਂ ਦੇ ਨਾਲ।
ਇਹ ਜੀ ਬਿਲਾਸਪੁਰ ਡਿਸਟ੍ਰਿਕਟ ਦੀ ਜਿਹੜੀ ਹੈ ਟਰੱਕ ਆਪਰੇਟਰ ਦੀ ਸੁਸਾਇਟੀ ਹੈ ਬਰਮਾਣੇ, ਉਹਨਾਂ ਦੀ ਇੱਕ ਇੱਥੇ ਬ੍ਰਾਂਚ ਹੈ ਕੀਰਤਪੁਰ ਸਾਹਿਬ ਦੇ ਵਿੱਚ। ਇਸ ਬ੍ਰਾਂਚ ਦੇ ਵਿੱਚ ਪਹਿਲਾਂ ਤੋਂ ਹੀ ਪ੍ਰਧਾਨ ਨੋਮੀਨੇਟ ਹੁੰਦੇ ਆਏ ਨੇ, ਲੱਗਦੇ ਆਏ ਨੇ। ਜੋ ਹੁਣ ਸਭ ਦੀ ਡਿਮਾਂਡ ਹੈ ਕਿ ਇੱਥੇ ਅ, ਪ੍ਰਧਾਨ ਜਿਹੜਾ ਜਿਹੜੇ ਕੁਝ ਲੋਕਾਂ ਨੇ ਮਿਲ ਕੇ ਇੱਕ ਕਮੇਟੀ ਬਣਾ ਲਈ ਹੈ ਵੀ ਇਹਨੂੰ ਅੱਗੇ ਤੋਂ ਕੰਮ ਕਰ ਦੇਖੇ, ਜਿਹਦੇ ਵਿੱਚ ਜਿਹੜੇ ਮੌਜੂਦਾ ਪ੍ਰਧਾਨ ਤੇ ਇਹਨਾਂ ਦੇ ਵਿੱਚ ਟਕਰਾਅ ਦੀ ਸਿਚੁਏਸ਼ਨ ਬਣੀ ਸੀਗੀ, ਜਿਸ 'ਚ ਪੁਲਿਸ ਨੇ ਆ ਕੇ ਇਹਨਾਂ 'ਚ ਮੀਡੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਅ, ਕੋਸ਼ਿਸ਼ ਇਹ ਹੈ ਕਿ ਸਰਬਸੰਮਤੀ ਨਾਲ ਇਹਨਾਂ ਦਾ ਮਸਲਾ ਹੱਲ ਹੋ ਜਾਏ, ਨਹੀਂ ਤਾਂ ਇਕੱਤੀ ਤਰੀਕ ਨੂੰ, ਅੱਜ ਤੋਂ ਦਸਾਂ ਦਿਨਾਂ ਬਾਅਦ, ਇਹਨਾਂ ਦੀ VOTING under the observation of some senior officer ਇੱਥੇ VOTING ਕਰਵਾਤੀ ਜਾਵੇ ਤਾਂ ਕਿ ਲੜਾਈ ਝਗੜਾ ਨਾ ਹੋਵੇ।
ਸਰ, ਲੱਗਦਾ ਸਰ ਇਹ ਵੀ ਹੈਗਾ ਕਿ ਉਹ ਲੋਕਾਂ ਦਾ ਹੱਕ ਹੈ, ਇੱਥੇ ਦੇ ਲੋਕਾਂ ਦਾ, ਇੱਥੇ ਦੀ ਸੁਸਾਇਟੀ ਨਹੀਂ ਸਥਾਪਿਤ ਹੋਣੀ ਚਾਹੀਦੀ?
ਮੈਂ ਜੀ ਇਹਦੇ ਇਹਦੇ ਜਿਹੜੇ ਉਹ ਰੂਲਸ ਨੇ, ਇਹ ਤਾਂ ਤੁਹਾਨੂੰ ਸਿਵਲ ਪ੍ਰਸ਼ਾਸਨ ਦੱਸ ਸਕਦਾ ਜੀ, ਪੁਲਿਸ ਇਹਦੇ ਬਾਰੇ ਅ, ਨਹੀਂ ਜਾਣਦੀ। ਪਰ ਇਹ ਹੈ ਕਿ ਜੋ ਵੀ ਅਗਰ ਇਹ ਕਿਤੇ ਚੱਲ ਰਹੀ ਹੈ ਤਾਂ ਕੋਈ ਨਾ ਕੋਈ ਲੀਗੈਲਿਟੀ ਤਾਂ ਹੋਏਗੀ ਜ਼ਰੂਰ।